ਧਰਮ ਨੂੰ ਤੁਸੀਂ ਜ਼ਮੀਨ ਤੇ ਕਿਵੇਂ ਇਸਤੇਮਾਲ ਕਰਦੇ, ਆਪਣੇ ਆਚਰਣ ਦੇ ਵਿੱਚ ਕਿਵੇਂ ਇਸਤੇਮਾਲ ਕਰਦੇ। ਉੱਪਰ ਸੱਚ ਆਚਾਰ ਸਚੋਰ ਹੈ ਸਭ ਕੋ। Gurmat ਅਨੁਸਾਰ ਜੀਵਨ ਜਿਉ ਕੇ ਦਿਖਾਉਣਾ ਹੋਰ ਗੱਲ ਹੈ, Gurbani ਨੂੰ ਮੰਨਣਾ, Gurmat ਦਾ ਗਿਆਨ ਲੈ ਲੈਣਾ ਇਹ ਹੋਰ ਗੱਲ। ਪ੍ਰੈਕਟੀਕਲ ਤੋਂ ਬਿਨਾਂ ਗੱਲ ਨਹੀਂ ਬਣਦੀ। ਡਰਾਈਵਰੀ ਦੀ ਕਿਤਾਬ ਪੜ੍ਹੀ ਜਾ, ਜੇ ਤਾਂ ਗੱਡੀ ਨਹੀਂ ਨਾ ਚਲਾਈ ਤੂੰ ਡਰਾਈਵਰ ਨਹੀਂ ਹੈਗਾ। ਕਿਤਾਬਾਂ ਜਿੰਨੀਆਂ ਮਰਜ਼ੀ ਪੜ੍ਹ ਲੈ। ਇਹ ਕਿਤੇ ਜਾਣਾ, ਮਾਰਗ ਹੈ, ਤੁਰਨਾ, ਇਹਦਾ ਮਤਲਬ ਪ੍ਰੈਕਟੀਕਲ ਹੈ ਕੁਛ ਇਹ 'ਚ। ਚੱਲਣਾ, ਚੱਬਣਾ, ਕੁਛ ਕਰਨਾ ਨਾ, ਜਿਹੜਾ ਪੜ੍ਹਨਾ, ਗਿਆਨ ਹਾਸਲ ਕਰ ਲੈਣਾ, ਪ੍ਰੈਕਟੀਕਲ ਨਹੀਂ ਕਰਨਾ, ਉਹਦੇ ਨਾਲ ਫਿਰ ਜੀਵਨ ਨਹੀਂ ਬਣਦਾ, ਘੜਿਆ ਨਹੀਂ ਗਿਆ, ਸੁਭਾਅ ਨਹੀਂ ਬਦਲਿਆ। ਸੁਭਾਅ ਬਦਲੇ ਬਿਨਾਂ ਪ੍ਰੈਕਟੀਕਲ ਨਹੀਂ ਹੋ ਸਕਦਾ। ਸੁਭਾਅ ਸਾਡਾ ਉਹੀ ਹੈ, ਸਿੱਖ ਅਸੀਂ ਹੈਗੇ ਆ। ਸੁਭਾਅ ਚ ਲੋਭ ਹੋਵੇ ਆ। Gurbani ਕਹਿੰਦੀ ਲੋਭ ਕੁੱਤਾ, ਕਰ ਲੋ ਗੱਲ। ਕੁੱਤਾ ਤਾਂ ਅੰਦਰ ਬੈਠਾ ਤੇਰੇ ਹਿਰਦੇ ਦੇ ਵਿੱਚ, ਕੁੱਤੇ ਤੂੰ ਕਹਿੰਦਾ ਅੰਮ੍ਰਿਤ ਪਾ ਦੇ, ਕੁੱਤੇ ਦੇ ਪਿੰਜਰੇ ਚ ਪਾ ਦੇਵੇ ਅੰਮ੍ਰਿਤ। ਉਹ ਕਦੇ ਪਿੰਜਰਾ ਸਾਫ਼ ਨਹੀਂ ਕੀਤਾ ਕੁੱਤੇ ਦਾ। ਜੇ ਆਪਣਾ ਕੁੱਤਾ ਰੱਖ ਲਈਏ ਪਿੰਜਰੇ ਚ ਇੱਕ ਚ, ਉਹਦੀ ਸਫਾਈ ਨਾ ਕਰੀਏ, ਉਹਦੀ ਹਾਲਤ ਕਹੀ ਹੋ ਜੂ। ਉਹ ਕਹਿੰਦੇ ਭਾਂਡੇ ਧੋਏ, ਇਹਨੂੰ ਸਾਫ਼ ਕਰ, ਵਿੱਚ ਅੰਮ੍ਰਿਤ ਪਾਈਏ, ਸਾਫ਼ ਕਰਦਾ ਨਹੀਂ। ਅੰਮ੍ਰਿਤ ਦੀ ਭੁੱਖ ਨਹੀਂ, ਲੋੜ ਨਹੀਂ, ਲੋਭ ਹੈ, ਲੋਭ ਤਾਂ ਮਾਇਆ ਦਾ, ਤਾਂ ਨਹੀਂ ਸਾਫ਼ ਕਰਦੇ। ਜਦ ਅੰਮ੍ਰਿਤ ਦੀ ਭੁੱਖ ਲੋਭ ਵੀ ਛੱਡ ਦੇਣਗੇ। Sikhi ਦੀ ਭੁੱਖ ਨਹੀਂ ਹੈ, Sikhi ਸਿੱਖਿਆ, Gurbani ਤੋਂ ਸਿੱਖਿਆ ਨਹੀਂ ਲਈ, ਭੁੱਖ ਨਹੀਂ ਉਹਦੀ, ਲੋੜ ਨਹੀਂ ਉਹਦੀ। ਰਾਜ ਦੀ ਲੋੜ ਸੀ, ਉਹਦੇ ਖਾਤਰ ਸਭ ਕੁਝ ਕੀਤਾ। ਗੁਰਦੁਆਰੇ ਬਣਾਏ, ਕਿਤੇ ਕਮੇਟੀਆਂ ਬਣੀਆਂ, ਉੱਥੋਂ ਵਾਧੇ ਵਾਧਾ ਪ੍ਰਧਾਨ ਬਣਿਆ, ਕਿਤੇ ਕੋਈ ਸਰਪੰਚ ਬਣਿਆ।
ਕਿਤੋਂ ਵਧਦਾ ਵਧਦਾ ਮਿਨਿਸਟਰ ਬਣ ਗਿਆ, MLA ਬਣ ਗਿਆ। ਰਾਹ ਤਾਂ ਉਹ ਮਾਇਆ ਵਾਲਾ, ਦੂਆ ਤਾਂ ਰਾਹ ਹੀ ਨਹੀਂ ਹੈ। ਦੋਏ ਰਾਹ ਇਕੱਠੇ ਨਹੀਂ ਚੱਲਦੇ। ਇਹ ਸਮੱਸਿਆ ਜਿਹਨਾਂ ਦੀ ਨਾ ਨਾਰਾਜ਼ ਵਾਲੀ, ਉਹ ਤਾਂ ਧਰਮ ਦੀ ਆਸ ਨਹੀਂ ਕਰੀ। ਸਵਾਰਥ ਹੈ, ਸਵਾਰਥ ਪ੍ਰਧਾਨ, ਪਰਮਾਰਥ ਉੱਥੇ ਕਿੱਥੇ ਹੋ ਜੂ? ਸਵਾਰਥੀ ਦੂਏ ਦਾ ਹੱਕ ਖਾਣ ਚ ਉਹਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਦੂਏ ਦਾ ਹੱਕ ਖਾ ਕੇ ਖੁਸ਼ ਹੈ, ਬੁਰਾ ਨਹੀਂ ਮੰਨਦਾ ਉਹ ਸਵਾਰਥੀ। ਧਰਮੀ ਆਦਮੀ ਬੁਰਾ ਮੰਨਦਾ, ਉਹ ਗੁਰੇਜ਼ ਕਰਦਾ, ਫਿਰ ਦੋਵਾਂ ਦਾ ਮੇਲ ਕਿਵੇਂ ਹੋ ਜੂ? ਸੁਭਾਅ ਅੱਡੋ ਅੱਡ। ਸਵਾਰਥੀ ਦੇ ਹੱਥ ਜਾ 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 ਧਰਮ ਦਾ ਪ੍ਰਚਾਰ ਬਾਗ ਡੋਰ ਮਿਲ ਕਿਵੇਂ ਬਚੂ? ਕਿਸੇ ਵੀ ਧਰਮ ਨੂੰ ਰਿਸ਼ਤੇ ਆਦਮੀ ਨਹੀਂ ਚਲਾਉਂਦੇ ਸਿਵਾਏ ਸਿੱਖਾਂ ਤੇ। ਇਹ ਲੀਡਰ ਆਪੇ ਬਣ ਗਏ, Guru ਇਹਨਾਂ ਤਾਂ ਕੋਈ ਹੈ ਹੀ ਨਹੀਂ। Guru ਵਿਅਕਤੀ ਨੂੰ ਤਾਂ Guru ਮੰਨਦੇ ਨਹੀਂ ਹੈ। ਗ੍ਰੰਥ Guru ਮੰਨ ਲਿਆ ਸੀ, ਉਹਦੇ ਹੱਥ ਬਦਲਾ ਲਏ। ਉਹ ਬਦਲੇ ਹੋਏ ਤੇ ਵੀ ਖਰੇ ਨਹੀਂ ਉਤਰਦੇ, ਉਹਨਾਂ ਦੇ ਵੀ ਨਹੀਂ ਨੇੜੇ ਦੀ ਲੰਘਦੇ ਆ। ਉਹਦੇ ਵਿੱਚ ਹੀ ਹੈ ਲੋਕ ਕੁੱਤਾ ਕੂੜ ਚੂੜਾ। ਫਿਰ ਕਹਿੰਦੇ ਹਿਰਦਾ ਸਿੱਖ ਦਾ ਤਾਂ ਹਿਰਦਾ ਪਵਿੱਤਰ ਹੁੰਦਾ, ਚੂੜੇ ਨੂੰ ਤਾਂ ਜੱਟ ਪਵਿੱਤਰ ਸਮਝਦੇ ਹੀ ਨਹੀਂ। ਬਾਹਰੋਂ ਜੇ ਹੱਥ ਲਾ ਦਈਏ ਪਿੱਟਿਆ ਜਾਂਦਾ, ਜਿਹੜਾ ਅੰਦਰ ਬੈਠਾ ਕੂੜ ਚੂੜਾ ਉਹਦੀ ਪਰਵਾਹ ਨਹੀਂ। ਕਿਉਂ? ਮੈਂ ਚੂੜਾ ਜਿਹੜਾ ਬਣਾ ਕੇ ਹੈ, ਜਿਹਨੂੰ ਮੈਂ ਕਿਹਾ ਉਹ ਚੂੜਾ ਚੂੜਾ ਜਿਹੜਾ ਪਰਮੇਸ਼ਰ ਨੇ ਚੂੜਾ ਕਿਹਾ, ਉਹ ਚੂੜਾ ਮੈਂ ਨਹੀਂ ਮੰਨਦਾ। ਫਿਰ ਅਸੀਂ ਸਿੱਖ Gurbani ਕਹਿੰਦੀ ਹੈ ਕੂੜ ਚੂੜਾ ਅਸੀਂ ਮੰਨਦੇ ਨਹੀਂ, ਕਿਉਂ ਅਸੀਂ ਅੰਦਰ ਬਿਠਾਇਆ ਹੋਇਆ। ਸਿੱਖ ਕਹਿੰਦੇ Guru ਗ੍ਰੰਥ ਦੇ ਸਿੱਖੀ ਸਾਡੀ ਮਰਜ਼ੀ ਦੀ ਆ, ਜੇ ਸਾਡੀ ਮਰਜ਼ੀ ਹੋਈ ਸਿੱਖੀ ਅਸੀਂ ਬਣਾ ਲਈ, Guru ਦੀ ਮਰਜ਼ੀ ਵਾਲੀ ਸਿੱਖੀ ਨਹੀਂ ਆ। ਮਰਿਆਦਾ ਅਸੀਂ ਬਣਾਈ ਆ ਆਪਣੀ ਮਰਜ਼ੀ ਮੁਤਾਬਕ ਸਿੱਖੀ ਨੂੰ ਢਾਲਣ ਦੀ, ਮੋੜ ਘੋਟ ਪਾਉਣ ਵਾਸਤੇ ਮਰਿਆਦਾ ਬਣਾ ਲਈ। ਬਸ ਇਹਨਾਂ ਪਾਠ ਕਰ ਲਓ, ਪੰਜ ਬਾਣੀਆਂ ਦਾ ਪਾਠ ਕਰੋ, ਛੁੱਟੀ, ਤੁਸੀਂ ਧਾਰਮਿਕ ਹੋ ਗਏ, ਮੋਹਰ ਲੱਗ ਗਈ, ਸਭ ਕੁਝ ਮਿਲੂ। Guru ਤੁਹਾਡਾ, ਤੁਸੀਂ ਸਭ ਤੋਂ ਪਿਆਰੇ Guru ਦੇ ਪੰਜ ਪਿਆਰੇ ਤੁਹਾਨੂੰ ਦੇਗ ਮਿਲ ਜੂ, ਕੋਲੇ ਸਰਟੀਫਿਕੇਟ ਦੇ ਦਿੱਤੇ। ਇਹ ਸਭ ਗੱਲਾਂ ਸੀ ਲਾਪਰਵਾਹੀਆਂ, ਮਨ ਮਰਜ਼ੀ।
ਜਿਹਦੇ ਕਰਕੇ ਸਿੱਖੀ ਹੁਣ ਟੋਹਲੀ ਲੱਭਦੀ। ਅਸੀਂ ਵੀ ਸੱਚ ਖੋਜਦੇ ਫਿਰਦੇ ਰਹੇ, ਹੁਣ ਵੀ ਖੋਜਦੇ ਰਹੇ, ਚਾਹੇ ਯੂਪੀ ਜੇ ਮਿਲ ਜਾਏ। ਇੱਥੇ ਆਦਮ ਕ੍ਰਿਸ਼ਨ ਭਗਤ ਨੇ ਬਹੁਤ, ਗੀਤਾ ਵਿੱਚ ਵੀ ਸੱਚ ਹੈ, ਚਲੋ ਜਿੰਨਾ ਵੀ ਹੈ ਉਹ ਨਾ ਵੀ ਮਿਲੇ, ਕੋਈ ਤਾਂ ਮਿਲੇ ਵੀ ਹੋਰ ਲੱਭ ਲਾਂਗੇ। ਥੋੜਾ ਬਹੁਤਾ ਤਾਂ ਸਹਿਮਤ ਹੋਣਗੇ ਸੱਚ ਨਾਲ। ਸਮੱਸਿਆ ਇੱਥੇ ਪਈ ਆ। ਗੁਰਦੁਆਰੇ, ਮੰਦਰ, ਸਿਆਸਤ, ਮਲਗੋਬਾ, ਸਵਾਰਥੀਆਂ ਦਾ ਹੈ ਸਾਰਾ ਕੁਝ। ਧਰਮ ਵੀ ਸਵਾਰਥੀਆਂ ਨੇ ਬਣਾਏ ਨੇ, ਰਾਜ ਵੀ ਸਵਾਰਥੀਆਂ ਦੇ ਨੇ। ਥੋੜੀ ਜਿਹੀ ਗੱਲ ਜਦੋਂ ਵਿਗੜਦੀ ਆ ਕੇ, ਜਦੋਂ ਸਵਾਰਥੀ ਆਪਣੇ ਆਪ ਨੂੰ ਪਰਮਾਰਥੀ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਨਤਾ ਦੀ ਸੇਵਾ, ਦੇਸ਼ ਭਗਤੀ। ਸਵਾਰਥੀ ਆਦਮੀ ਦੋਵੇਂ ਕੰਮ ਨਹੀਂ ਕਰ ਸਕਦਾ, ਨਾ ਸੇਵਾ ਕਰ ਸਕਦਾ। ਸੇਵਾ ਸਵਾਰਥ ਦੇ ਤਿਆਗ ਤੇ ਹੁੰਦੀ ਹੈ, ਬਾਅਦ ਸਵਾਰਥ ਛੱਡ ਕੇ ਸੇਵਾ ਹੁੰਦੀ ਹੈ। ਭਗਤੀ ਤਾਂ ਬਰਦਾਸ਼ਤ ਨਹੀਂ ਕਰਦੀ ਔਗਣ ਨੂੰ, ਕਿਸੇ ਨੂੰ, ਲੋਭ ਨੂੰ, ਲਾਲਚ ਨੂੰ। ਨਹੀਂ, ਭਗਤੀ ਸ਼ਬਦ ਕਿਉਂ ਬਦਨਾਮ ਕਰਦੇ ਹੋ ਬੇਮਤਲਬ? ਸੇਵਾ, ਭਗਤੀ, ਰਾਜ ਪ੍ਰਬੰਧਨ ਦਾ ਕੋਈ ਸਵਾਲ ਨਹੀਂ। ਰਾਜ ਧਰਮ, ਰਾਜਾ ਦਾ ਧਰਮ ਆਪਣਾ ਅਲੱਗ ਹੁੰਦਾ, ਆਪਣੇ ਆਪਣੇ ਮਤਲਬ ਦੇ ਬਣਾਏ ਨਾ ਧਰਮ। ਦਾਨੀਆਂ ਨੇ ਦਾਨ ਧਰਮ ਬਣਾ ਲਏ, ਜੋਗੀਆਂ ਨੇ ਜੋਗ ਧਰਮ ਬਣਾ ਲਿਆ, ਮੁਕਤੀ ਦੇਣ ਵਾਲਿਆਂ ਨੇ ਮੋਕਸ਼ਵਾਨ ਧਰਮ ਬਣਾ ਲਿਆ। ਰਾਜ ਧਰਮ ਦੇ ਵਿੱਚ ਦਾਨ ਧਰਮ, ਇੱਕ ਰਾਜ ਧਰਮ, ਇੱਕ ਧਰਮ ਦਾਨ, ਇੱਕ ਕ੍ਰਿਸਤ ਧਰਮ, ਇੱਕ ਮੋਕਸ਼ਵਾਨ। ਜਿਹੜਾ ਕ੍ਰਿਸਤ ਧਰਮ ਉਹ ਮੁਕਤੀ ਵੱਲ ਨੂੰ ਜਾ ਰਿਹਾ। ਗੱਲਾਂ ਤਾਂ ਕੁਝ ਹੋਰ ਸੀ, ਅਰਥ ਆਪਣੇ ਆਪਣੇ ਕਰਨ ਲੱਗ ਗਏ।